ਸਵਾਲ ਨਮਾ ਦਿੱਤਾ ਗਿਆ ਹੈ ਸਾਡੇ ਸਵਾਲ ਨੇ ਕੋਈ ਜਿਹੜੇ ਤੁਹਾਨੂੰ ਕਰਨੇ ਨਹੀਂ ਕਾਫੀ ਦਿਨ ਹੋ ਗਏ ਅਸੀਂ ਤਰੀਕ ਤੋਂ ਵੀ ਆਏ ਸੀ ਪਰ ਪਤਾ ਨਹੀਂ ਕਿਉਂ ਮਾਹੌਲ ਨਹੀਂ ਬਣ ਸਕਿਆ ਤਾਂ ਲੋਕ ਬਹੁਤ ਹੁੰਦੇ ਆ ਕਿਤੇ ਕੋਈ ਢੋਲ ਵਜਾਏ ਕੋ ਨਾਰੇ ਲਾਈ ਜਾਂਦਾ ਕੋ ਗੋਲ ਅਸੀਂ ਸਾਡੇ ਸਵਾਲ ਨੇ ਕਿਸਾਨੀਆਂ ਪ੍ਰੋਬਲਮਾਂ ਸਮੇਂ ਕਿਸਾਨਾਂ ਸਾਹਮਣੇ ਕਿੱਲ ਕਿਉਂ ਗੱਡੀ ਸੀ ਉਸ ਟਾਈਮ ਦੇ ਵਿੱਚ ਜੀਕੇ ਸਰਕਾਰ ਨੇ ਔਰ ਉਸ ਟਾਈਮ ਬੈਰੀਕੇਡ ਕਿਉਂ ਲਾਏ ਸੀ ਸਾਡੇ 750 ਕਿਸਾਨ ਸ਼ਹੀਦ ਹੋਏ ਤੁਸੀਂ ਜਦੋਂ ਅਸੀਂ ਦਿੱਲੀ ਦੇ ਵਿੱਚ ਬੈਠੀ ਸੀ ਉਦੋਂ ਵੀ ਤੁਸੀਂ ਰਾਜ ਸਭਾ ਮੈਂਬਰ ਸੀਗੇ ਨਹੀਂ ਮੈਂ ਲੋਕ ਸਭਾ ਲੋਕ ਸਭਾ ਲੋਕ ਸਭਾ ਮੈਂਬਰ ਸੀਗੇ ਪਰ ਤੁਸੀਂ ਕਿਸਾਨਾਂ ਦੀ ਗੱਲ ਕਿਉਂ ਨਹੀਂ ਕੀਤੀ ਸਾਬ ਕੋਲ ਉਸ ਦਾ ਇਹ ਇੱਕ ਵਾਰ ਹੀ ਨਹੀਂ ਬਹੁਤ ਵਾਰੀ ਕਿਸਾਨਾਂ ਦੀ ਗੱਲ ਕੀਤੀ ਸੀ ਤੇ ਇੱਕ ਵਾਰੀ ਨਹੀਂ ਬਹੁਤ ਵਾਰੀ ਟੀਵੀ ਚ ਇੰਟਰਵਿਊ ਚ ਬੋਲਿਆ ਕਿ ਮੈਂ ਡੀਵੰਤੂ ਜਦੋਂ ਜੀ ਕੁਛ ਦਿਨ ਹੀ ਹੋਏ ਸੀ ਮੈਂ ਜਲੰਧਰ ਆ ਗਿਆ ਸੀ ਛੱਡ ਕੇ ਦਿੱਲੀ ਉੱਥੇ ਪ੍ਰੈਸ ਕਾਨਫਰੰਸ ਕੀਤੀ ਸੀ ਉਹ ਹੈਗੀ ਹੈ YouTube ਤੇ ਦੇਖ ਲੈਣਾ ਇਹ ਕਹ ਸੀ ਕਿ ਤੁਸੀਂ ਸਿੱਧੇ ਚਲੋ ਮੈਂ ਲੈ ਕੇ ਜਾਂਦਾ ਪਰ ਉਦੋਂ ਜੇ ਸ਼ੁਰੂ ਹੋਇਆ ਸੀ ਅੰਦੋਲਨ ਪਹਿਲੇ ਅੰਦੋਲਨ ਦੀ ਮੈਂ ਕਰਦਾ ਮੈਂ ਬੇਨਤੀ ਕੀਤੀ ਸੀ ਕਿ ਕਿਹਨੇ ਕਿ ਤੂੰ ਤਾਂ ਨਵਾਂ ਆ ਵਿੱਚ ਕੋ ਨਵਾਂ ਪੁਰਾਣਾ ਤੁਹਾਨੂੰ ਤਾਂ ਸਿਰਫ ਇਹ ਕਿ ਪ੍ਰਧਾਨ ਮੰਤਰੀ ਸਾਹਿਬ ਨਾਲ ਬਹਿ ਜਾਓ ਮੈਂ ਤਾਂ مسئلہ ਹੀ ਨਹੀਂ ਹੱਲ ਕਰਦਾ ਨਾ ਮੈਂ ਕਾਨੂੰਨ ਬਣਾਉਣਾ ਨਾ ਮੈਂ ਮੈਂਬਰ ਹਾਂ ਉਸ ਕਮੇਟੀ ਦਾ ਦੇਖੋ ਪ੍ਰਧਾਨ ਮੰਤਰੀ ਤੇ ਤੁਸੀਂ ਗੱਲ ਕਰਨੀ ਚਾਹੁੰਦੇ ਮੈਂ ਲੈ ਕੇ ਕੋਈ ਨਹੀਂ ਜਿਆ ਹੈ ਜਿਨ੍ਹਾਂ ਨੇ ਨਾਮ ਦਿੱਤੀ ਸੀ ਉਸ ਸਮੇਂ ਜਿਹੜੇ ਜੱਥੇਬੰਦੀਆਂ ਦੇ ਮੋਰੀ ਸੀ ਫੇਰ ਦੁਬਾਰਾ ਚੱਲ ਪਿਆ ਕੰਮ ਭੱਗ ਗਿਆ ਕੰਮ ਉੱਥੇ ਬਹਿ ਗਿਆ ਮੈਨੂੰ ਪਤਾ ਸੀ ਕਿਸੇ ਹੋਰ ਨੂੰ ਪਤਾ ਹੋਵੇ ਨਾ ਨਾ ਇਹਨਾਂ ਨੂੰ ਕੋਈ ਫੋਰਸ ਉਠਾ ਸਕਦੀ ਨਾ ਇਹਨਾਂ ਨੂੰ ਕੋਈ ਮੌਸਮ ਉਠਾ ਸਕਦਾ ਦੋ ਕਿ ਮੈਂ ਪਿੰਡਾਂ ਜੋਂ ਮੈਂ ਕਿ ਇਹ ਜਿੱਥੇ ਫਿਰ ਅਵਗਾਸ ਕਰਕੇ ਬਹਿ ਗਿਆ ਜੀ ਫੇਰ ਨਹੀਂ ਉਠਾ ਸਕਦਾ ਸਰਕਾਰ ਚੋਂ ਦੇ ਬਾਅਦ ਜੀ ਐਨੀ ਵੇ ਫਿਰ ਟੀਵੀ ਚ ਮੈਂ ਸੁਣਿਆ ਕਹਿੰਦੇ ਜੀ ਉਹਨੇ ਅਕਸਰ ਹੁੰਦੇ ਆ ਮੀਟਿੰਗ ਲਈ ਕੋਈ ਵਜ਼ੀਰ ਨਹੀਂ ਆਉਂਦਾ ਮੀਟਿੰਗ ਵਾਸਤੇ ਜਾਂ ਕੋ ਖੇਤੀਬਾੜੀ ਮੰਤਰੀ ਗੱਲ ਕਰੇ ਸਰ ਨਾਲ ਜਾਂ ਕੁਝ ਹੋਰ ਜਤਿੰਦਰ ਪੰਨੂ ਬੜਾ ਜ਼ਿੰਮੇਵਾਰ ਹੁੰਦਾ ਉਹਨੂੰ ਪੁੱਛੀਏ ਪ੍ਰਾਈਮੇਸ਼ੀਅਰ ਦੇ ਮੈਂ ਕਿਹਨੇ ਇਹ ਦਸਤਰਾਖਰ ਮੈਂ ਗੱਲ ਕਰਾਵਾਂ ਕਿਸੇ ਵਜ਼ੀਰ ਨਾਲ ਇਹ ਕਹਿੰਦੇ ਕਰਾਵਾਂ ਮੈਂ ਕਿਹਾ ਵੀ ਮੈਨੂੰ ਰਾਜੀਵਾਲ ਸਾਹਿਬ ਦਾ ਨੰਬਰ ਹੈ ਰਾਜੀਵਾਲ ਸਾਹਿਬ ਦਾ ਮੈਨੂੰ ਨੰਬਰ ਮਿਲ ਗਿਆ ਤੁਸੀਂ ਹੈਰਾਨ ਹੋਵੋਗੇ ਸਿੱਧਾ ਇਹ ਬਿਨਾ ਅਪੁਆਇੰਟਮੈਂਟ ਲਈ ਮੈਂ ਜਿਹੜੇ ਖੇਤੀਬਾੜੀ ਮੰਤਰੀ ਤੋਂ ਅਮਰ ਸਾਹਿਬ ਸੀ ਉਹਨਾਂ ਦੇ ਕੋਲ ਚਲੇ ਗਿਆ ਉਹਨਾਂ ਕੋਲ ਜਾ ਕੇ ਮੈਂ ਕਿਹਾ ਜੀ ਸਾਡੇ ਬੰਦੇ ਉੱਥੇ ਇਦਾਂ ਰੱਖਦੇ ਆਪਣੇ ਹੱਕਾਂ ਲਈ ਕਮ ਸੇ ਕਮ ਤੁਸੀਂ ਗਲਤ ਕਰੋ ਸਭ ਤੋਂ ਜਿਹੜੇ ਵੱਡੇ ਮੋਰੀ ਆ ਤੇ ਸਾਡੇ ਨੇ ਉਹ ਕਿਉਂਕਿ ਮੇਰੇ ਨਾਲ ਬਹੁਤ ਅਕਲ ਨਾਲ ਬੋਲੇ ਸੀ ਰਾਜੇਵਾਲ ਸਾਹਿਬ ਨੇ ਮੇਰੇ ਤੋਂ ਪੁੱਛਿਆ ਕਿ ਮੈਂ ਕਿਹਾ ਮੈਂ ਟੀਵੀ 'ਚ ਸੁਣਿਆ ਸੀ ਕਿ ਤੁਹਾਨੂੰ ਅਫਸਰ ਹੀ ਕੱਲੇ ਮਿਲਦੇ ਵਜੀਵ ਨਹੀਂ ਮਿਲਦਾ ਤੇ ਤੁਸੀਂ ਅ ਮੈਨਾਂ ਚਾਹੁੰਦੇ ਗੱਲ ਕਰਨੀ ਚਾਹੁੰਦੇ ਫੋਨ ਤੇ ਅੱਜ ਫੋਨ ਤੇ ਗੱਲ ਕਰਦੇ ਕਿੰਦੀ ਕਰਵਾ ਦੇਗਾ ਮੈਂ ਕਿਹਾ ਕਰਵਾ ਦੂੰਗਾ ਜੀ ਤੁਸੀਂ ਫੋਨ ਚੁੱਕ ਲਿਓ ਮੇਰਾ ਮੈਂ ਆਪਣੇ ਫੋਨ ਤੋਂ ਫੋਨ ਮਲਾਇਆ ਜੀ ਰਾਜੀਵਾਲ ਸਾਹਿਬ ਨੂੰ ਪੁੱਛ ਲਈ ਇਹਨੇ ਲੰਬੀ ਗੱਲ ਕੀਤੀ ਫਿਰ ਮੈਂ ਸਾਈਡ ਤੇ ਹੋ ਗਿਆ ਮੈਂ ਕਿ ਆਪਸ ਵਿੱਚ ਦੋਨੇ ਗੱਲ ਕਰ ਲਿਆ ਇਹ ਦੂਸਰਾ ਐਫਰਟ ਕੀਤਾ ਜੀ ਫਿਰ ਜਦੋਂ ਬਹੁਤ ਹੀ ਕੰਮ ਪੱਕ ਗਿਆ ਜੀ ਫਿਰ ਮਿਡਲ ਜੇਜ ਜਾਂ ਉਸ ਤੋਂ ਬਾਅਦ ਦੀ ਗੱਲ ਹੈ ਫਿਰ ਮੈਂ ਬਹੁਤ ਮਿਹਨਤਾਂ ਕਰ ਲਈ ਕਿਤੇ ਕਿ ਇੱਕ ਵਾਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਲਿਆ ਫਿਰ ਮੈਨੂੰ ਨਾਂ ਵੀ ਆ ਗਿਆ ਪੰਜ ਨਾਂ ਭਾਈਆਂ ਦੇ ਸੀ ਤੇ ਇੱਕ ਨਾਂ ਦੀਪਕ ਸਵਾਸ ਜੀ ਮੈਨੂੰ ਯਾਦ ਨਹੀਂ ਜੀ ਓਕੇ ਤੇ ਫਿਰ ਮੈਂ ਅਪਾਇੰਟਮੈਂਟ ਲੈ ਲਈ ਸਵੇ ਸੁਬਾ ਕਿਸੇ ਕਿਸੇ ਜਗ੍ਹਾ ਟਾਈਮ ਫਿਕਸ ਕੀਤਾ ਸੀ ਉੱਥੋਂ ਪਿਕ ਕਰਨਾ ਸੀ ਮੈਂ ਪਿਕ ਕਰਕੇ ਜਦੋਂ ਮੈਂ ਲੈ ਜਾਣਾ ਸੀ ਉਸ ਸੋਚ ਕੇ ਕੋ ਪ੍ਰਾਈਮ ਮਿੰისტਰ ਮੋਦੀ ਸਾਹਿਬ ਦੀ ਨਹੀਂ ਗੱਲ ਪ੍ਰਾਈਮ ਮਿੰისტਰ ਕੋਈ ਵੀ ਹੋਵੇ ਇੱਕ ਪ੍ਰੋਟੋਕੋਲ ਹੈ ਉਹਨੂੰ ਟਾਈਮ ਲੈ ਆਪਾਂ ਤਾਂ ਕੇਵਲ ਡੀਸੀ ਦਾ ਟਾਈਮ ਹੁੰਦਾ ਪ੍ਰਾਈਮ ਮਿੰისტਰ ਤੋਂ ਟਾਈਮ ਲੈਣ ਲਈ ਕਿੰਨਾ ਕੁਸ਼ ਮੈਂ ਕੀਤਾ ਹੋ ਤੇ ਕਿੰਨੇ ਦਿਨ ਕਿੰਨਾ ਟਾਈਮ ਮੇਰਾ ਲੱਗਿਆ ਇਹ ਵੀ ਉੱਥੇ ਬੈਠਾ ਸੋਚ ਸਕਦਾ ਮੈਂ ਤਾਂ ਦਿੱਲੀੋਂ ਜਿੱਤਿਆ ਮੈਂ ਕੀ ਲੈਣਾ ਦੇਣਾ ਪਰ ਮੈਨੂੰ ਇਹ ਵੀ ਪਤਾ ਮੈਂ ਖਾਂਦਾ ਹਾਂ ਉਹਨਾਂ ਦਾ ਮੈਂ ਹਰਾਮ ਥੋੜੀ ਕਰਨਾ ਕਿਰਤ ਕਰਨ ਥੋੜੀ ਐਸਾਨ ਫਰਮ ਹੋ ਜੁੜੀ ਮੇਰੇ ਭੈਣਾ ਭਾਈ ਮੇਰੇ ਰਿਕਾਰਡ ਬਣਾਏ ਤੇ ਤਵੇਲੇ ਮੈਂ ਇਹ ਕਰਮਾ ਜੁਕਾ ਅੱਛਾ ਨਹੀਂ ਨਹੀਂ ਪਹਿਲੇ ਪਿਛਲਾ ਸੁਣਦਾ ਜੀ ਇਹਨਾਂ ਨੇ ਜੀ ਤੜਕੇ ਜੇ ਮੋਬਾਈਲ ਆਫ ਕਰ ਹਾਂ ਤੁਸੀਂ ਮੈਨੂੰ ਦੱਸੋ ਇਸ ਤੋਂ ਵੱਡੀ ਕਿਸੇ ਵਜ੍ਹੀ ਨਹੀਂ ਰਾਜੀਵਾਲ ਸਾਹਿਬ ਨੇ ਮੋਬਾਈਲ ਆਫ ਨਹੀਂ ਨਹੀਂ ਰਾਜੀਵਾਲ ਸਾਹਿਬ ਨਾਲ ਨਹੀਂ ਸੀ ਗੱਲ ਹੋਈ ਰਾਜੀਵਾਲ ਸਾਹਿਬ ਨੇ ਤੇ ਤੋਮਰ ਸਾਹਿਬ ਤੋਮਰ ਸਾਹਿਬ ਦੀ ਕਰਵਾਈ ਸੀ ਹਾਂ ਪਰ ਰਾਜੀਵਾਲ ਸਾਹਿਬ ਉਸ ਲਿਸਟ ਵਿੱਚ ਉਹ ਤਾਂ ਲਿਸਟ ਮੈਂ ਦਿਖਾ ਦੋਗਾ ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਭਰਾ ਜੀ ਅਗਲੀ ਗੱਲ ਸਾਡਾ ਅਗਲਾ ਸਵਾਲ ਇਹ ਹੈ ਜੀ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਹੁਣ ਜਿਹੜੇ ਸ਼ੰਘੂ ਬਾਰਡਰ ਤੇ ਰੋਕ ਲਿਆ ਜਾਂ ਹਨੋਰੀ ਬਾਰਡਰ ਤੇ ਰੋਕ ਲਿਆ ਕਿਉਂ ਦਿੱਲੀ ਜਾਣੋ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ ਜਿੱਦਾਂ ਰਾਜੀਵਾਲ ਸਾਹਿਬ ਦਾ ਇੱਕ ਤੋਂ ਹੋਰ ਲੀਡਰ ਆ ਬੜੀ ਮਿਚਿਓਰਿਟੀ ਨਾਲ ਬੋਲਦੇ ਆ ਹਨਾ ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬੇਟੀ ਤੁਰਨੇ ਲੱਗੇ ਆ ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਤੀ ਸਾਡਾ ਸਾਲਾ ਹੈ ਆ ਗਿਆ ਤੇਰੀ ਜਵਾਈ ਆਏਗਾ ਤੇਰੀ ਜਵਾਈ ਬਿਲਕੁਲ ਉਹ ਜਦੋਂ ਸ਼ਰਦਾਬੀ ਉੱਥੇ ਦਿੱਲੀ ਪਹੁੰਚਦੀ ਆ ਨਾ ਮੈਂ ਹੁਣ ਓਨੈਸਟੀ ਬੋਲ ਰਿਹਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਕਿ ਬਿਲਕੁਲ ਪ੍ਰਧਾਨ ਮੰਤਰੀ ਨੇ ਵੀ ਸੁਣ ਲਿਆ ਆਮ ਲੋਕਾਂ ਨੇ ਬਿਲਕੁਲ ਬਿਲਕੁਲ ਜਦੋਂ ਅਸੀਂ ਕੋਈ ਚੀਜ਼ ਲੈਣੀ ਹੈ ਨਾ ਕਿਸੇ ਤੋਂ ਜੀ ਤਸੀਂ ਇਹਨੇ ਸਬਰਥਾ ਵਾਂਗ ਤੁਸੀਂ ਮੰਗੇ ਨਾ ਜੇ ਲੈਣੀ ਹੈ ਕਿਸੇ ਤੋਂ ਲਈ ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ تعلیم ਦਿੱਤੀ ਆ ਕਿ ਨਿਮਰਤਾ ਦੇ ਨਾਲ ਲੈਣੀ ਉਹਥੇ ਜਾ ਕੇ ਜੇ ਵੀ ਕਦੇ ਮਾਂ ਚੱਜ ਨਾਲ ਡੀਲ ਕਰੇ ਫੇਰੇ ਨਾਰੇ ਬਣਦੇ ਮੇਰਾ ਸਵਾਬਤਾ ਇਹ ਸੀ ਕਿ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਸਰ ਸ਼ੰਭੂ ਬਾਟਰ ਤੇ ਕਿਉਂ ਰੋਕ ਲਿਆ ਫਿਰ ਉੱਥੇ ਦੇਖੋ ਸਰ ਮੇਰੀ ਗਲਤੀ ਗੌਰ ਨਹੀਂ ਕੀਤਾ ਕਰ ਲਿਆ ਸਰ ਮੈਂ ਕਰ ਲਿਆ ਗੌਰ ਮੈਂ ਗੌਰ ਮੈਨੂੰ ਤੁਸੀਂ ਮਿਲਣਾ ਜਿਹੜੀ ਸ਼ਬਦਾਵਲੀ ਅੱਛਾ ਮੈਂ ਇੱਕ ਐਗਜ਼ਾਮਪਲ ਜਿੰਨੇ ਕਿਸਾਨ ਨੇ ਵਰਤੀ ਆ ਤਾਂ ਉਹ ਅਸੀਂ ਵੀ ਇੱਕ ਐਗਜ਼ਾਮਪਲ ਜਿੰਨੇ ਤੁਸੀਂ ਕਿੰਨੇ ਹੰਸਰਾਜ ਹੰਸ ਨੂੰ ਮਿਲਣਾ ਹੈ ਜੀ ਜੀ ਤੇ ਮੈਂ ਕਹਿੰਗਾ ਲੈ ਆਓ ਜੇ ਉੱਥੇ ਇੱਕ ਖੜੇ ਹੋ ਕੇ ਤੁਸੀਂ ਕਿਉਂ ਕੁੱਤੇ ਦੇ ਪੁੱਤ ਨੂੰ ਮਿਲਣਾ ਉਹ ਗਲਤ ਗੱਲ ਹੈ ਜੀ ਅਸੀਂ ਵੀ ਕਿੰਨਾ ਇਦਾਂ ਕਰਦੇ ਨਹੀਂ ਗਲਤ ਤੇ ਗਲਤ ਜਿਹੜਾ ਜਿਹੜਾ ਕੋਈ ਬੋਲਦਾ ਹੈ ਤਾਂ ਉਹ ਮੈਂ ਝੂਠ ਬੋਲਦਾ ਨਹੀਂ ਜੀ ਅਗਲੀ ਗੱਲ ਅਗਲੀ ਗੱਲ ਅੰਸਰ ਦੀ ਸ਼ਰਾਰਤੀ ਅੰਸਰ ਹੈ ਵਿੱਚ ਉਹ ਲਖੀਮਪੁਰ ਉਹ ਕੰਮ ਖਰਾਬ ਕਰਦੇ ਜੋ ਨਹੀਂ ਤਾਂ ਆਪਾਂ ਨੂੰ ਕੀ ਨੋੜੇ ਉੱਥੇ ਬਹਿਣ ਦੀ ਉਹ ਚੱਲ ਕੇ ਆਏਗਾ ਬਿਲਕੁਲ ਜੇਦੇ ਤੋਂ ਅਸੀਂ ਮੰਗਣ ਜਾਂਦੇ ਆ ਇੱਕ ਲਖੀਮਪੁਰ ਕੀਲੀ ਦੇ ਵਿੱਚ ਅਜੀ ਮਿਸ਼ਰਾ ਕੈਣੀ ਦੀ ਬੇ ਮੈਂ ਇਦਾਂ ਹੀ ਤੁਹਾਡੀ ਗੱਲ ਪਹੁੰਚਾ ਸਕਦਾ ਮੈਂ ਹੀ ਤੁਹਾਡਾ ਵੀਰ ਪਹੁੰਚਾ ਸਕਦਾ ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿਕਟਾਂ ਦਾ ਲਾਲਚ ਆ ਉਹ ਨਹੀਂ ਪਹੁੰਚਾ ਸਕਦਾ ਜੇ ਮੈਂ ਇਲੈਕਸ਼ਨ ਹੀ ਜਿੰਨਾ ਹੋਵੇ ਮੈਂ ਇਦਾਂ ਨਾ ਫਿਰਾਂ ਬਿਲਕੁਲ ਤੂੰ ਬੜਾ ਕੁਝ ਕਰ ਕਾਰਪੋਰੇਟ ਕਰਾਣਿਆਂ ਦਾ ਕਰਜ਼ਾ ਮਾਫ਼ ਕੀਤਾ ਹੈ ਹਜ਼ਾਰਾਂ ਕਰੋੜ ਰੁਪਏ ਕਿਸਾਨਾਂ ਦਾ ਕਿਉਂ ਕਿਸਾਨਾਂ ਦਾ ਵੀ ਹੋਣਾ ਚਾਹੀਦਾ ਵੈਸੇ ਤੁਹਾਡੇ ਖਾਤੇ 'ਚ ਕਿੰਨੇ ਭੇਜਦੇ ਆ ਕਿੰਨੇ ਪੈਸੇ ਭੇਜਦੇ 2000 ਰੁਪਏ ਉਹ 2000 ਰੁਪਏ ਉਹ ਤਾਂ ਕੋਈ ਏਡਾ ਹਾਂਜੀ 6000 ਰੁਪਏ ਸਾਲ ਦਾ ਆਉਂਦਾ ਠੀਕ ਹੈ ਜੀ ਜਿਹੜਾ ਜੋ ਪੂਰਾ ਕਿਸਾਨਾਂ ਨੂੰ ਆਉਂਦਾ ਉਹ ਮਰ ਲਈ ਹੈ ਉਹ ਬਹੁਤ ਘਟ ਨੇ ਜਿਨ੍ਹਾਂ ਦੇ ਖਾਤਿਆਂ 'ਚ ਆਉਂਦਾ ਹਰ ਇੱਕ ਦੇ ਨਹੀਂ ਆ ਰਿਹਾ ਹਰ ਇੱਕ ਕਿਸਾਨ ਦੇ ਨਹੀਂ ਆਉਂਦਾ ਠੀਕ ਹੈ ਹਾਂਜੀ ਜਿਹੜਾ ਬਿਜਲੀ ਬਿੱਲ 220 ਸੀਗਾ ਉਹ ਪਿਛਲੇ ਦਰਵਾਜ਼ੇ ਰੇ ਲਾਗੂ ਕੀਤਾ ਜਾ ਰਿਹਾ ਜਿਹਦੇ ਵਿੱਚ ਕਿ ਹੁਣ ਚੇਪ ਵਾਲੇ ਮੀਟਰ ਵੀ ਆਉਣਗੇ ਉਹ ਪਿੰਡ ਪਿੰਡ ਲਗਾਏ ਜਾ ਰਹੇ ਨੇ ਤੋਂ ਤੋਂ ਸਿਰਫ ਪਿੰਡਾਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ ਉਹ ਕਿਉਂ ਨਹੀਂ ਕੀਤਾ ਗਿਆ ਜਿੱਥੇ ਕਿਤੇ ਜ਼ਿਆਦਤੀ ਹੋਈ ਹੈ ਉਹ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ ਤੁਸੀਂ 2-4 ਬੰਦੇ ਮੇਰੇ ਨਾਲ ਚੱਲ ਜਾਣ ਮੈਂ ਇੰਨਾ ਜ਼ਰੂਰ ਕਰ ਸਕਦਾ ਜਿੰਨਾ ਤੁਹਾਨੂੰ ਅਲਾਮਾ ਉਹਦੇ ਸਾਹਮਣੇ ਲਾ ਜਾ ਕੇ ਬਿਠਾ ਦਾਂ ਇਹ ਨਹੀਂ ਜੁੱਗਾ ਮੇਰੇ ਨਹੀਂ ਹੋਇਆ ਕਿ ਮੈਂ ਉਸ ਕਤਾਨਾ ਅਲਾਮਾ ਜਾਟਾ ਆਦਮਾ ਉਸ ਪਾਵਰ ਦੇ ਦੋਹੀ ਹਿੱਸਾ ਉਹ ਪਾਵਰ ਦਾ ਮੈਂ ਹਿੱਸਾ ਹੈ ਪਰ ਉਸ ਉਹਦੇ ਵਿੱਚ ਫਰਿਮਾ ਪਾਵਰ ਨਹੀਂ ਨਾਲ ਲੈ ਕੇ ਜਾਵਾਂਗਾ ਪਾਵਰ ਦਾ ਹਿੱਸਾ ਤਦ ਹੀ ਮੈਂ ਫਟਾਫਟ ਲੈ ਜਾ ਸਕਦਾ ਉਹਦੇ ਵਿੱਚ ਸਾਰੇ ਦੇ ਦਿੱਤੇ ਇਹਦੇ ਵਿੱਚ ਸਾਰੇ ਦੇ ਦਿੱਤੇ ਹਾਂਜੀ ਠੀਕ ਹੈ ਜਦੋਂ ਵੀ ਕੋਈ ਕਾਨੂੰਨ ਬਣਾਉਣੇ ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ ਉਹਨਾਂ ਨੇ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ 1 ਰੁਪਏ ਇਹਨਾਂ ਦੇ ਵਜ਼ੀਰ ਵੀ ਬਣੇ ਸੀ ਐਮ ਡੀਆ ਇਹ ਕਿਸਾਨ ਹੀ ਆ ਜਿਹ ਕਿਸਾਨ ਬਹੁਤ ਤਰ੍ਹਾਂ ਦੇ ਕਿਸੇ ਕੋਲ ਇਹ ਕੰਨਾਂ ਦੀ ਗੱਲ ਕਰਦਾ ਜੋਪੀ ਦੇ ਕਿਸਾਨ ਵੀ ਵਜ਼ੀਰ ਆ ਸੀਐਮ ਵੀ ਆ ਕਿਸੇ ਲੇਟਾਂ ਦੇ ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹੀ ਆ ਜਿਹੜੇ ਜ਼ਿੰਮੇਦਾਰ ਆ ਆ ਮੈਂ ਗਰੀਬ ਗੁਰਬਿਆਂ ਚੋਂ ਤੇ ਮੈਂ ਇਕੱਲਾ ਹੀ ਆ ਹਿੰਦੁਸਤਾਨ ਚ ਆ ਜਿਹੜੀ ਮੇਰੀ ਕਾਸਟ ਆ ਨਾ ਇਹ ਚੋ ਕੁ ਬਣਾ ਨਹੀਂ ਬੂਟਾ ਸੌ ਘਰੇ ਪਹਿਲਾਂ ਸਦੀਆਂ ਤੇ ਬਣਾ ਜੀ ਆ ਤੁਹਾਡਾ ਭਰਾ ਤੇ ਬਾਕੀ ਉਹੋ ਹੀ ਕਾਸਟ ਆ ਜਿਹੜੇ ਜਿੰਨਾਂ ਦੀਆਂ ਜ਼ਮੀਨਾਂ ਆ ਉਦੋਂ ਸੰਗੀ ਘੁੱਟ ਦੇਣੇ ਸੀ ਤੇ ਆ ਸਾਨੂੰ ਮਾਰਨ ਲੱਗਾ ਉਹ ਤੁਸੀਂ ਆਪ ਜ਼ਮੀਨਾਂ ਨੂੰ ਸਮਝਦੇ ਹਾਂ ਗਾਣਾ ਗਵਈਆਂ ਦੇ ਖਿਲਾਫ ਬਿੱਲ ਬਣੇ ਮੈਂ ਤਾਂ ਉੱਥੇ ਉੱਥੇ ਛੱਡ ਦੂੰਗਾ ਮੈਂ ਕਿਉਂ ਇਹ ਮੇਰੀ ਫਰਾਜ਼ੀ ਦੇ ਖਿਲਾਫ ਇਸ ਤਰ੍ਹਾਂ ਬਰਬ ਹੌਲੀ-ਹੌਲੀ ਮੈਂ ਖੇਤੀਬਾੜੀ ਜਾਂ ਕਿਸਾਨਾਂ ਦੇ ਹੱਕ ਚ ਤੇ ਮੈਂ ਤਾਂ ਬੋਲਦਾ ਕਿ ਆਪਣਾ ਰਿਸ਼ਤਾ ਬੜਾ ਗਹਿਰਾ ਹੈ ਮੈਂ ਕੰਮ ਕਰਦਾ ਹੁੰਦਾ ਸੀ ਮੇਰੇ ਫਾਜ਼ਿਲ ਸਾਹਿਬ ਮੇਰੇ ਪਿਤਾ ਜੀ ਅਰਜਨ ਸਿੰਘ ਸ਼ਫੀਕੋਦ ਅਰਜਨ ਦੂਲ ਅਸੀਂ ਉੱਥੇ ਤੁਹਾਡੇ ਲਈ ਕੰਮ ਕਰਦੇ ਰਹੇ ਹਾਂ ਜੱਦੀ ਪੁਸ਼ਤੀ ਕੋਈ ਨਹੀਂ ਮੈਂ ਉਹ ਇਸ਼ਾਨਫਰਮ ਮੁਖਾਜ਼ਰੀ ਨਹੀਂਗਾ ਕਿ ਅੱਜ ਐਮਪੀ ਬਣ ਕੇ ਮੈਂ ਤੁਹਾਡੇ ਖਿਲਾਫ ਹੋ ਜਾਵਾਂ ਦੁਖੀ ਦੁਖੀ ਦੇ ਬੰਦੇ ਦਿੱਲੀ ਬਣ ਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਲੱਗ ਪਏ ਤੇ ਮੈਂ ਨਹੀਂ ਜੋ ਬੋਲਦਾ ਭਾਵੇਂ ਮੈਨੂੰ ਕੁਝ ਮਿਲੇ ਤੇ ਭਾਵੇਂ ਨਾ ਮਿਲੇ ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰਮਗਰ ਤੁਸੀਂ ਇੱਕ ਦੇ ਇੱਕ ਦੇ ਕਿਸਾਨ ਮਗਰਮਗਰ ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ ਅਸੀਂ ਕੋਈ ਗਲਤ ਸ਼ਬਦਾਂ ਨਹੀਂ ਵਰਤੀ ਗੱਲ ਸਿਰੋਪਰਾ ਮੇਰਾ ਬੰਦਾ ਡਰੇ ਰੱਬ ਕੋਲੋਂ ਰਾਬਰ ਤੇ ਜੱਟਾਂ ਕੋਲ ਜੱਟ ਇਕੱਲੇ ਪਟਵਾਰੀ ਤੋਂ ਦੱਸਦੇ ਹਾਂ ਸਰਦ ਤੋਂ ਨਹੀਂ ਦੱਸਦੇ ਮੇਰੀ ਗੱਲ ਸੁਣ ਲੋ ਜੇ ਤੁਸੀਂ ਐਂਦਾ ਅੱਗੇ ਆ ਜਾਂਦੇ ਤੇ ਗੱਲ ਹੀ ਨਹੀਂ ਸੀ ਬਦਮਾ ਹੋਏ ਕਿ ਤੁਹਾਨੂੰ ਗੋੜ ਵੀ ਜਾਏ ਨਹੀਂ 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 ਮੈਂ ਕਹੇ ਸੀ ਕਿ ਫਰੀਦਕੋਟ ਮੈਂ ਕਿ ਪੰਜ ਬੰਦੇ ਆ ਜਾਓ ਗਨ ਮੈਨਾਂ ਤੋਂ ਬਿਨਾ ਮੈਂ ਬੈਠੂਗਾ ਮੈਂ ਇਕੱਲਾ ਹੀ ਹਾਂ ਤੁਸੀਂ ਪੰਜ ਆ ਜਾਓ ਤੋ ਉੱਥੇ ਡਾਂਗਾ ਡੂਗੇ ਵਾਵਾ ਤੁਸੀਂ ਵਰਾਉਣ ਲੱਗਦੇ ਤੁਹਾਨੂੰ ਪਤਾ ਉਹ ਜਿਹੜੀ ਸ਼ੀਸ਼ੇ ਤੇ ਵਜੇ ਮੈਨੂੰ ਲੱਗਦਾ ਮੇਰੇ ਮੋਰਾ ਤੇ ਜਾ ਰਹੇ ਨਹੀਂ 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 ਸਾਡੇ ਵੀ ਵੀਡੀਓ ਦੇਖ ਲਓ ਵੀਡੀਓ ਮੈਂ ਤੁਹਾਡੀ ਗੱਲਾਂ ਸਹਿਮਤ ਹਾਂ ਉਹ ਧੱਫੇ ਮਾਰ ਰਹੇ ਸੀ ਨਹੀਂ ਜੇ ਤੁਸੀਂ ਦੇਖੋ ਅੱਜ ਅਸੀਂ ਤੁਹਾਡੇ ਕੋਲ ਆਏ ਹਾਂ ਸਰ ਮੈਂ ਕੋਈ ਬਰਦਰ ਕੋਈ ਗਰਦਾਵਰ ਤਾਂ ਹੈ ਨਹੀਂ ਦਾਰਾ ਸੋਤ ਹੈ ਨਹੀਂ ਗਾ ਨਾਮ ਹੈ ਉਹ ਜੀ ਦਾ ਰਿਆ ਜਿਹੜੀ ਪਹਿਲੇ ਹੁੰਦੇ ਸੀ ਜੱਗੇ ਜੁਗੇ ਹੁੰਦੇ ਮੈਂ ਤਾਂ ਵਿਚਾਰਾ ਸ਼ਰਰੇ ਦਾ ਜਾਂਦਾ ਨਹੀਂ ਠੀਕ ਹੈ ਅੱਜ ਵੀ ਤੁਹਾਡੇ ਕੋਲ ਆਏ ਅਸੀਂ ਦਰਜਾ ਨਾ ਮੈਂ ਤੁਹਾਡੀਆਂ ਨਹਿਰੀਆਂ ਜੇ ਅੱਖਾਂ ਦੇਖ ਕੇ ਮੈਂ ਕਹਿੰਦਾ ਚਲੋ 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 ਨਹੀਂ ਕਿਸਾਨ ਇਦਾਂ ਦੇ ਨਹੀਂ ਜਿੰਦਾ ਜੋ ਮੇਰੇ ਕੋਲ ਹੁੰਦਾ ਮੈਂ ਤਸਵੀਰ ਤੁਹਾਡੇ ਸਾਹਮਣੇ ਪੇਸ਼ ਨਹੀਂ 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 ਮੈਂ ਹਸਾਉਣਾ ਹੈ ਤੁਹਾਨੂੰ ਮੈਨੂੰ ਇਸ ਤੋਂ ਜ਼ਿਆਦਾ ਕੋਈ ਕਿਸਾਨਾਂ ਨੂੰ ਸਮਝ ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿਲਜ ਨੇ ਮੇਰਾ ਪਹਿਲਾ ਰਿਕਾਰਡ ਬਣਾਇਆ ਮੇਰੇ ਵਰਗੇ ਗਾਣੇ ਉਦੋਂ ਚੱਲਦੇ ਨਹੀਂ ਸੀ ਮੈਨੂੰ ਕਹਿੰਦੇ ਲੁਧਿਆਣੇ ਉੱਥੇ ਚਵਾਰਾ ਪਾਲਾ ਇੱਕ ਬੀਬੀ ਜੀ ਦਾ ਸੈਟਪਨ ਦੁਕਾਨੇ ਗਿਆ ਕਰ ਜੇ ਰੋਟੀ ਖਾਣੀ ਮੈਂ ਤਾਂ ਭੁੱਖਾ ਰਹਿ ਲੂੰਗਾ ਮੈਂ ਇਕੱਲੇ ਨਹੀਂ ਆ ਫੇਰ ਮੈਂ ਉਹ ਰਿਕਾਰਡ ਬਣਾ ਲਿਆ ਚੰਗੀ ਦੇ ਰੀਲਿਸ ਨਹੀਂ ਸੀ ਕਰਦੇ ਉਹ ਜੱਟਾਂ ਦਾ ਮੁੰਡਾ ਸਿਕਨੌਸੋਂ ਗਿੱਲ ਗਿਆ ਕਿਹਾ ਓਏ ਤੇ ਦੋਸਤ ਆਂ ਮੇਰਾ ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਫਟਾਫਟ ਰੀਲਿਸ ਕਰੋ ਜਿਹੜਾ ਪਹਿਲਾ ਰਿਕਾਰਡ ਹੈ ਉਹਦੇ ਪਿੱਛੇ ਦੇਖਿਓ ਕਲੈਬੋਰੇਸ਼ਨ ਵਿਦ ਗਿੱਲ ਕੋ ਉਹ ਯਾਰ ਮੈਨੂੰ ਜੇ ਪਤਾ ਸਾਰਾ ਮੈਂ ਵੀ ਤੁਹਾਨੂੰ ਹਸਾਉਂਦਾ ਰਹਿਣਾ ਕਿ ਥੋੜਾ ਜਿਹਾ ਨਰਮ ਹੋ ਜਿੱਥੇ ਮੈਨੂੰ ਬੁਲਾਓ ਜਿੱਥੇ ਬੁਲਾਓਗੇ ਮੈਂ ਹਾਜ਼ਰ ਐਟਾ ਪਰ ਸਦਾ ਹੀ ਸਵਾਲਨਾਮਾ ਸਦਾ ਹੀ ਸਵਾਲਨਾਮਾ ਇਹਨੂੰ ਰੱਖ ਕੇ ਤੁਸੀਂ ਫੜਿਓ ਜੀ ਧਿਆਨ ਨਾਲ ਜਿਹੜੀਆਂ ਕੋਈ ਸਾਡੀਆਂ ਰਹਿ ਗਈਆਂ ਮੰਗਾ ਉਹਨਾਂ ਤੇ ਗੌਰ ਕਰਿਓ ਇਹ ਸੇਮ ਬਿਲਕੁਲ ਸੇਮ ਆ ਸਰ ਤੇ ਤੁਸੀਂ ਇੱਕ ਸੁਨੇਹਾ ਦੇ ਦਿਓ ਤੁਸੀਂ ਕੋਈ ਜਦੋਂ ਅਸੀਂ ਬੁਲਾਵਾ ਜੋ ਆਏਗਾ ਤੇ ਉਹਨੂੰ ਥੋੜਾ ਜਿਹਾ ਅਸੀਂ ਸਰ ਇੱਕ ਗੱਲ ਚਾਉਂਦੇ ਆ ਕਿ ਜੇ ਬੰਦ ਲੋਕੇ ਦੇ ਵਿੱਚ ਤੁਸੀਂ ਆਉਣੇ ਇੱਕ ਅਪੀਲ ਤੇ ਕਰਦੇ ਜੀ ਕਿ ਕਿਸੇ ਨਾ ਕਿਸੇ ਤੇ ਯਕੀਨ ਕਰਨਾ ਹੀ ਪਵੇਗਾ ਮੈਂ ਜੋ ਸੌ ਗਰੂਦੀ ਕਹਿ ਕੇ ਤੈਨਾ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਨਾਲ ਇੱਕ ਬੰਦਾ ਨਹੀਂ ਤੁਸੀਂ ਜਿਤਾ ਸਕਦੇ ਜੇ ਮੈਂ ਇਥੋਂ ਹਿੱਲ ਜਾਵਾਂ ਤੁਹਾਡੀਆਂ ਗੱਲਾਂ ਨਾ ਕਰਾਂ ਮਾੜੀ ਕਰਦੀ ਰੱਖੋ ਉਹ ਚੇਤਰਮਾਰ ਕੇ ਭਜਾ ਦੇ ਤੁਸੀਂ ਤਾਂ ਕਿਸੇ ਨੂੰ ਵੀ ਭਜਾ ਸਕਦੇ ਮੈਨੂੰ ਪਤਾ ਤੇ ਮੈਂ ਵੀ ਭਜ ਜਾਊਂਗਾ ਮੈਂ ਭੱਜਣ ਵਾਲਾ ਹੈ ਹੀ ਨਹੀਂ ਨਾ ਡਰਪੋਕ ਨਹੀਂਦਾ ਮੈਂ ਉਹ ਟਕਰਾਓ ਤੋਂ ਮੈਂ ਡਰਦਾ ਬਹੁਤ ਹੈ ਕਿ ਹੰਸ ਜੀ ਕਿਸ ਤਰੀਕੇ ਦਾ ਆ ਰਿਹਾ ਅੱਜ ਪੂਰਾ ਜੀ ਕਿਸਾਨ ਤੁਹਾਡੇ ਚੱਲ ਤੈਂ ਪਹਿਲਾਂ ਲਗਾਤਾਰ ਮੈਂ ਕਿੰਨਾ ਸ਼ੁਕਰ ਹੈ ਤੇਰਾ ਬਾਜਾ ਵਾਲਾ ਬਾਪੂ ਐਸ ਸ਼ਕਲ ਚ ਕਿਤੇ ਪਹਿਲਾਂ ਹੀ ਗੱਲ ਹੋ ਗਈ ਜੀ ਮੈਂਤ ਤੋਂ ਹੋਣਾ ਥੋੜਾ ਲੱਗਦਾ ਕਿ ਹੰਸ ਵਾਲਾ ਵਧ ਰਹੀ ਨਹੀਂ ਨਹੀਂ ਮੈਂਤ ਰਾਜ ਮੈਂਤ ਉਹ ਕਿਸੇ ਹੋਰ ਸੈਲਸ ਵਿੱਚ ਇੱਕ ਪ੍ਰੋਟੋਕੋਲ ਹੈ ਉਹਨੂੰ ਟਾਈਮ ਨਹੀਂ ਆਪਾਂ ਨੂੰ ਕੀ ਵਾਰੀ ਡੀਸੀ ਦੀ ਟਾਈਮ ਪੈਂਦਾ ਪ੍ਰਾਈਮ ਮਿਨਿਸਟਰ ਤੋਂ ਟਾਈਮ ਲੈਣ ਲਈ ਕਿੰਨਾ ਕੁਛ ਮੈਂ ਕੀਤਾ ਹੋ ਤਾਂ ਕਿੰਨੇ ਦਿਨ ਕਿੰਨਾ ਟਾਈਮ ਲੱਗਿਆ ਮੈਂ ਇਹ ਵੀ ਉੱਥੇ ਬੈਠਾ ਸੋਚ ਸਕਦਾ ਮੈਂ ਤਾਂ ਦਿੱਲੀੋਂ ਜਿੱਤਿਆ ਮੈਂ ਕੀ ਲੈਣਾ ਦੇਣਾ ਪਰ ਮੈਨੂੰ ਇਹ ਵੀ ਪਤਾ ਮੈਂ ਖਾਂਦਾ ਉਹਨਾਂ ਦਾ ਮੈਂ ਹਰਾਮ ਥੋੜੀ ਪੜਨਾ ਕਿਰਤ ਘਣ ਥੋੜੀ ਐਸਾਨ ਫਰਮਾਉਂ ਥੋੜੀ ਮੇਰੇ ਭੈਣਾ ਭਾਈ ਮੇਰੇ ਰਿਕਾਰਡ ਬਣਾਏ ਮੇਰੇ ਤਵੇਲੇ ਮੈਂ ਇਹ ਕਰਮਾ ਜੁਕਾ ਅੱਛਾ ਨਹੀਂ ਨਹੀਂ ਪਹਿਲੇ ਪਿਛਲਾ ਸੋਹਣਾ ਜੀ ਇਹਨਾਂ ਨੇ ਜੀ ਤੜਕੇ ਜੇ ਮੋਬਾਈਲ ਆਫ ਕਰਨਾ ਬਹੁਤ ਤੁਸੀਂ ਮੈਨੂੰ ਦੱਸੋ ਇਸ ਤੋਂ ਵੱਡੀ ਕਿਸੇ ਵਜਿਹੇ ਨਹੀਂ ਰਾਜੇਵਾਲ ਸਾਹਿਬ ਨੇ ਮੋਬਾਈਲ ਆਫ ਨਹੀਂ ਨਹੀਂ ਰਾਜੇਵਾਲ ਸਾਹਿਬ ਨਾਲ ਨਹੀਂ ਗੱਲ ਹੋਈ ਰਾਜੇਵਾਲ ਸਾਹਿਬ ਨਾਲ ਤਾਂ ਤੋਮਰ ਸਾਹਿਬ ਤੋਮਰ ਸਾਹਿਬ ਦੀ ਕਰਵਾਈ ਸੀ ਹਾਂ ਪਰ ਰਾਜੇਵਾਲ ਸਾਹਿਬ ਉਸ ਲਿਸਟ ਵਿੱਚ ਉਹ ਤਾਂ ਲਿਸਟ ਮੈਂ ਦਿਖਾ ਦੋਗਾ ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਪ੍ਰਧਾਨ ਅਗਲੀ ਗੱਲ ਸਾਡਾ ਅਗਲਾ ਸਵਾਲ ਇਹ ਹੈ ਜੀ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਹੁਣ ਜਿਹੜੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂ ਖਨੌਰੀ ਬਾਰਡਰ ਤੇ ਰੋਕ ਲਿਆ ਕਿਉਂ ਦਿੱਲੀ ਜਾਣੋਂ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ ਜਿੱਦਾਂ ਹੁਣ ਰਾਜੀਵ ਗਾਲ ਸਾਹਿਬ ਦਾ ਇੱਕ ਦੋ ਹੋਰ ਲੀਟਰ ਹੈ ਬੜੀ ਮਚਿਓਰਿਟੀ ਨਾਲ ਬੋਲਦੇ ਆ ਹਨਾ ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬੀਟੀ ਕਰਨੇ ਲੱਗੇ ਆ ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਤੀ ਸਾਡਾ ਸਾਲਾ ਹੈ ਆ ਗਿਆ ਤੇਰੀ ਜਵਾਈ ਆ ਗਿਆ ਤੇਰੀ ਜਵਾਈ ਬਿਲਕੁਲ ਉਹ ਜਦੋਂ ਸ਼ਰਧਾਵਲੀ ਉੱਥੇ ਦਿੱਲੀ ਪਹੁੰਚ ਗਿਆ ਨਾ ਮੈਂ ਹੁਣ ਓਨੈਸਟੀ ਬੋਲ ਰਿਹਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਵੀ ਬਿਲਕੁਲ ਪ੍ਰਧਾਨ ਮੰਤਰੀ ਨੇ ਵੀ ਸੁਣਨੀ ਆਮ ਲੋਕਾਂ ਨੇ ਬਿਲਕੁਲ ਬਿਲਕੁਲ ਜਦੋਂ ਅਸੀਂ ਕੋਈ ਚੀਜ਼ ਲੈਣੀ ਆ ਨਾ ਕਿਸੇ ਤੋਂ ਜੀ ਤਸੀਂ ਇੰਨੇ ਸਬਰਥਾ ਵਾਂ ਆ ਤਸੀਂ ਮੰਗੇ ਜੇ ਲੈਣੀ ਆ ਕਿਸੇ ਤੋਂ ਲੈ ਜੀ ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ تعلیم ਦਿੱਤੀ ਆ ਕਿ ਨਿਮਰਤਾ ਦੇ ਨਾਲ ਲੈਣੀ ਆ ਉੱਥੇ ਜਾ ਕੇ ਜੇ ਕੋਈ ਤੁਹਾਨੂੰ ਮਾਂ ਚ ਅਜਨਾ ਡੀਲ ਕਰੇ ਫੇਰ ਇਹ ਨਾਰੇ ਬਣੇ ਮੇਰਾ ਸਵਾਲ ਤਾਂ ਇਹ ਸੀ ਕਿ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਸਰ ਸ਼ੰਭੂ ਬਾਟੇ ਤੇ ਕਿਉਂ ਰੋਕ ਲਿਆ ਫਿਰ ਉੱਥੇ ਦੇਖੋ ਸਾਡਾ ਸ਼ਹਿਰ ਮੇਰੀ ਗੱਲ ਤੇ ਗੌਰ ਨਹੀਂ ਕੀਤਾ ਕਰ ਲਿਆ ਸਰ ਮੈਂ ਕਰ ਲਿਆ ਗੌਰ ਮੈਂ ਗੌਰ ਮੈਨੂੰ ਤੁਸੀਂ ਮਿਲਣਾ ਹੈ ਪਰ ਜਿਹੜੀ ਸ਼ਬਦਾਵਲੀ ਅੱਛਾ ਮੈਂ ਇੱਕ ਐਗਜ਼ਾਮਪਲ ਕਿਸੇ ਕਿਸਾਨ ਨੇ ਵਰਤੀਆ ਤਾਂ ਉਹ ਅਸੀਂ ਵੀ ਇੱਕ ਗੱਲ ਦਾ ਐਗਜ਼ਾਮਪਲ ਜਿੰਨਾ ਤੁਸੀਂ ਕਹਿੰਦੇ ਹੰਸਰਾਜ ਹੰਸ ਨੂੰ ਮਿਲਣਾ ਹੈ ਜੀ ਜੀ ਤੇ ਮੈਂ ਕਹਿੰਗਾ ਲੈ ਆਓ ਜੇ ਉੱਥੇ ਇੱਕ ਖੜੇ ਹੋ ਕੇ ਤੁਸੀਂ ਕਹੋ ਕੁੱਤੇ ਦੇ ਪੁੱਤ ਨੂੰ ਮਿਲਣਾ ਨਹੀਂ ਉਹ ਗਲਤ ਕਰ ਲਿਆ ਜੀ ਅਸੀਂ ਵੀ ਇਦਾਂ ਕਰਦੇ ਹਾਂ ਗਲਤ ਤੇ ਗਲਤ ਸਮਝ ਜਿਹੜਾ ਜਿਹੜਾ ਕੋਈ ਬੋਲਦਾ ਹੈ ਤਾਂ ਉਹ ਮੈਂ ਝੂਠ ਬੋਲਦਾ ਹੀ ਨਹੀਂ ਜੀ ਅਗਲੀ ਗੱਲ ਅਗਲੀ ਵਾਰਸਦੀ ਸ਼ਰਾਬ ਦੀ ਅੰਸਰ ਹੈ ਵਿੱਚ ਉਹ ਲਖੀਮਪੁਰ ਉਹ ਕੰਮ ਖਰਾਬ ਕਰਦੇ ਜੋ ਨਹੀਂ ਤਾਂ ਆਪਾਂ ਨੂੰ ਕੀ ਨੋੜੇ ਉੱਥੇ ਬਹਿਣ ਦੀ ਉਹ ਚੱਲ ਕੇ ਆਏਗਾ ਬਿਲਕੁਲ ਜੇਦੇ ਤੋਂ ਅਸੀਂ ਮੰਗਣ ਜਾਂਦੇ ਆਂ ਇੱਥੇ ਲਖੀਮਪੁਰ ਜਿਲ੍ਹੇ ਦੇ ਵਿੱਚ ਅਜੇ ਮਿਸ਼ਰਾ ਟੈਣੀ ਦੇ بیٹے ਨੇ ਕਿਸਾਨਾਂ ਦੇ ਉੱਪਰ ਗੱਡੀ ਚਲਾਈ ਚੜਾਈ ਸੀ ਹਾਂਜੀ ਮੋਦੂ ਸਾਹਿਬ ਨੇ ਫੇਰ ਉਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ ਉਹ ਟੈਣੀ ਦਾ ਹਾਂਜੀ ਜਿਹਨੇ ਮੁੰਡੇ ਨੇ ਗੱਡੀ ਚਲਾਈ ਹਾਂਜੀ ਹਾਂਜੀ ਉਸੇ ਵੀ ਉਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ ਵੱਡਾ ਅੰਦਰ ਹੈ ਹਾਂਜੀ ਅਜੀਤ ਮਿਸ਼ਰਾ ਪੈਣੀ ਜਿਹੜੇ ਉਹਨਾਂ ਦੇ ਫਾਦਰ ਸੀਗੇ ਹਾਂਜੀ ਉਹਨਾਂ ਨੂੰ ਟਿਕਟ ਦੇ ਕੇ ਦੁਬਾਰਾ ਨਵਾਜਿਆ ਜਦੋਂ ਉਹਨਾਂ ਨੇ ਇੱਕ ਪੱਤਰਕਾਰ ਵੀਰ ਦੀ ਡੈਥ ਕੀਤੀ ਹੈ ਗੱਡੀ ਛੜਾਈ ਹੈ ਨਿਸਾਨਾ ਦੇ ਉੱਪਰ ਗੱਡੀ ਛੜਾਈ ਹੈ ਅਸੀਂ ਉਦੋਂ ਤੋਂ ਲੈ ਕੇ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ ਪਰ ਉਹਦੇ ਉਲਟ ਹੋਇਆ મોદી ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਇਹ ਦੇਖੋ ਬਹੁਤ ਗਹਿਰਨ ਸਾਨੀ ਬਤੀਰਾ ਹੈ ਕੋਈ ਪ੍ਰੋਟੈਸਟ ਕਰ ਰਿਹਾ ਜਿਵੇਂ ਅਸਾਧਿਕ ਕਾਰਜ ਛੜਾਉਗੇ ਪੁੱਤਾਂ ਦੇ ਮਾਰਨ ਦਾ ਦੁੱਖ ਉਹਨਾਂ ਨੂੰ ਪਤਾ ਜਿੰਨੇ ਜਿਨ੍ਹਾਂ ਨਾਲ ਜੀਂਦੇ ਕਹਿੰਦੇ ਆਲਮਾ ਪੁੱਤਰ ਮੋਏ ਨਹੀਂ ਭੁੱਲਦੇ ਬੰਨ੍ਹੋ ਕੇ ਮਾਰਨ ਕਰਦੇ ਔਰ ਜਿਹੜੇ ਬੱਚੇ ਸ਼ਹੀਦ ਹੋਏ ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਦਾ ਹਾਲ ਦੇਖੋ ਉਸ ਜਿਹੇ ਦਰਦ ਨੂੰ ਆਪਾਂ ਮਹਿਸੂਸ ਨਹੀਂ ਕਰਦੇ ਆਪਾਂ ਡੰਗਰ ਹੈ ਜਿਹੜੀ ਗਲਤ ਗੱਲ ਹੋਈ ਉਹ ਗਲਤ ਹੀ ਹੈ ਉਹ ਉੱਥੇ ਮੈਂ ਤੁਹਾਡੇ ਨਾਲ ਸੈਨਾ 400 ਸਾਡਾ ਨੌਜਵਾਨ ਹੁਣ ਸ਼ੰਭੂ ਬਾਰਡਰ ਤੇ ਆਰਮੀ ਨੇ ਖਰਿਆਣਾ ਪੁਲਿਸ ਨੇ ਚੁੱਕ ਕੇ ਲੈ ਜਾ ਕੇ ਘੁੱਟ-ਘੁੱਟ ਕੇ ਉਹਨਾਂ ਨੂੰ ਕਿਸੇ ਦੀ ਆਖੇ ਚਲੇਗੀ ਕਿਸੇ ਦੀ ਲੱਤ ਚਲੇਗੀ ਕਿਸੇ ਦੀ ਬਾਹ ਚਲੇਗੀ ਬਹੁਤ ਤਸ਼ੱਦਦ ਕੀਤਾ ਸਾਡੇ ਟਰੈਕਟਰ ਧੰਨੇ ਗਏ ਉਹ ਕਿਉਂ ਕੀਤਾ ਸਰ ਉਹ ਫਿਰ ਜਦੋਂ ਟੈਨਸ਼ਨ ਹੋ ਜਾਂਦੀ ਹੈ ਨਾ ਜੀ ਟੈਨਸ਼ਨ ਦੇ ਵਿੱਚ ਕੀਤਾ ਉਹਦੇ ਲਈ ਮੈਨੂੰ ਨਾ ਸਵਾਲ ਪੁੱਛੋ ਇਹ ਸਵਾਲ ਮੈਨੂੰ ਕਰਨਾ ਨਹੀਂ ਬੰਦਾ ਮੈਂ ਤਾਂ ਭਰਾਵੋ ਜਿੱਥੇ ਬੈਠਾ ਹੁਣਾਂ ਤੁਹਾਡੀ ਖੈਰ ਹੀ ਨਾ ਲਾਉਂਦਾ ਪਰ ਅਸੀਂ ਆਪਣੇ ਦੋਗਲਾ ਨਿਕਾ ਦੋਗਲਾ ਨਿਕਾ ਅਸੀਂ ਵੀ ਮੈਂ ਇਦਾਂ ਹੀ ਬੋਲਦਾ ਤੁਸੀਂ ਦੇਖਿਓ ਮੈਂ ਇਹ ਮੇਰਾ ਲਹਿਜਾ ਨਹੀਂ ਬਦਲਦਾ ਉੱਥੇ ਬਿਲਕੁਲ ਡਰ ਜਾਊਗਾ ਇੱਥੇ ਇਦਾਂ ਡਰ ਜਾਊਗਾ ਨਾ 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 ਉਸੇ ਸਕਿੱਲ ਤੋਂ ਆਪਣੇ ਘਰ ਬੋਲਣਾ ਉਸੇ ਸਕਿੱਲ ਤੋਂ মিডিਏ ਤੇ ਉਸੇ ਸਕਿੱਲ ਤੋਂ ਪਾਰ ਮੈਂ ਉਹਦੋਂ ਕਿਹਾ ਨਹੀਂ ਮੈਂ ਕਿਹਾ ਜੀ ਜਦੋਂ ਕਾਨੂੰਨ ਬਣਾਉਣ ਲੱਗੇ ਸੀ ਪਹਿਲੀ ਮੀਟਿੰਗ ਸੀ ਉੱਥੇ ਮਿਨਿਸਟਰ ਬੈਠੇ ਸੀ ਉਹ ਵੀਡੀਓ ਵਾਇਰਲ ਹੋਈ ਸੀ ਮੈਂ ਕਿਹਾ ਜਦੋਂ ਬਣਾਉਣ ਲੱਗੇ ਸੀ ਜੇ ਸਾਨੂੰ ਪੁੱਛ ਲੈਂਦੇ ਆ ਜਿਹੜੇ ਤੁਹਾਡੇ ਖੈਰ ਤੋਂ ਆ ਇੰਨੀਆਂ ਜ਼ਮੀਨਾਂ ਦੇ ਮਾਲਕ ਹੈ ਇਹਨਾਂ ਨੂੰ ਨਹੀਂ ਸੀ ਪਤਾ ਕੋਈ ਸੰਗੀਤ ਦਾ ਬਿੱਲ ਬਣਾਓ ਮੈਨੂੰ ਪੁੱਛੋ ਮੈਂ ਗਵਈਆਂ ਲਈ ਕਹੂੰਗਾ ਇਹ ਗਵਈਆਂ ਲਈ ਠੀਕ ਹੈ ਜਾਂ ਗਲਤ ਹੈ ਜੇ ਮੈਂ ਤੁਹਾਨੂੰ ਫੂਕ ਦੇਣ ਲਈ ਕਿ ਮੋਦੀ ਸਾਹਿਬ ਆ ਤਾਂ ਸਿੰਧਰਾਂ ਦੀ ਜ਼ਿੰਦਗੀ ਬਦਲ ਦਊਗਾ ਇਹ ਹੱਸਾ ਬੱਲੇ ਤੇ ਕਿਸੇ ਰੱਬ ਨੇ ਵੀ ਨਹੀਂ ਬਣਾਉਣਾ ਮੈਂ ਕਿ ਤੁਹਾਨੂੰ ਉਹਨੇ ਫੂਕ ਦਿੱਤੀ ਤੁਸੀਂ ਓਕੇ ਕਰਤਾ ਤੇ ਜੇ ਮੈਂ ਬਿੱਲ ਗਵਈਆਂ ਦੇ ਖਿਲਾਫ ਬਣਾਉਂਗਾ ਤੇ ਜਦੋਂ ਛੇਤਰ ਪੈਣਗੇ ਤਾਂ ਮੈਂ ਭੱਜ ਜਾਵਾਂਗਾ ਵੀ ਗਵਈਓ ਨਾ ਫਿਰ ਗਵਈਆਂ ਨੇ ਮੈਨੂੰ ਮੰਨਣਾ ਨਾ ਤੁਸੀਂ ਮੰਨਣਾ ਤੁਹਾਡੇ ਨਾਲ ਇਹ ਹੋਈ ਜੋ ਹੋਰ ਨਾ ਸੀ ਨਹੀਂ ਸਮਝਾਉਣ ਜਾਣਾ ਮੈਂ ਕਿ ਮੈਂ ਨਹੀਂ ਕਿ ਕੋਈ ਨਾ ਪੌਪੂਲਰ ਫੰਡ ਦਾ ਹੁੰਨਾ ਨਾ ਮੈਂ ਵੱਡਿਆ ਨਾ ਮੈਂ ਆ ਨਾ ਮੈਂ ਕਿਸਾਨ ਦੇ ਖਿਲਾਫ ਇੱਕ ਵਾਰੀ ਮੈਂ ਉਧਰ ਵੀ ਕਿਹਾ ਸੀ ਦੱਬੀ ਮੈਂ ਕਿ ਮੇਰੀ ਉਧਰ ਜ਼ੁਬਾਨ ਦੱਬੀ ਮੈਂ ਕਿ ਮੇਰੀ ਜੀਬ ਵੱਡ ਦਿਓ ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ ਕਿਸਾਨੀ ਦੇ ਖਿਲਾਫ ਪੰਜਾਬ ਦੇ ਖਿਲਾਫ ਪੰਜਾਬੀਅਤ ਦੇ ਖਿਲਾਫ ਤੇਰੀ ਜ਼ਿੰਦਗੀ ਜਦੋਂ ਦਾ ਮੈਂ MP ਬਣਿਆ ਹੁਣ ਵੀ ਹੈਗਾ ਜੇ MP ਜੀਨੀ ਦੇ ਨਵੀਂ ਸ਼ੇਖ ਸਰਦਾਰ ਨਹੀਂ ਬਣਿਆ ਤੇ ਜੇ ਮੇਰੇ ਮੂੰਹ ਕੋ ਕਢਾ ਲਵੇ ਚਾਹੇ ਮੈਨੂੰ ਵਜੀਰੀਆਂ ਦੇ ਦੇ ਚਾਹੇ ਮੇਰੀ ਟਿਕਟ ਕੈਨਸਲ ਕਰ ਦੋ ਚਾਹੇ ਟਿਕਟ ਦੇ ਦੇ ਮੈਂ ਨਹੀਂ ਆਪਣੀ ਲੋਕਾਂ ਦੇ ਖਿਲਾਫ ਕਦੀ ਕੋਈ ਤੇ ਮੈਨੂੰ ਉਸ ਇੱਕੋ ਰਸੇ ਨਾ ਕਰਾ ਬਾਵੇਂ ਉਸ ਜਮਾਤ ਚ ਕਿਉਂ ਮੰਨਦਾ ਤੇ ਜਿਹੜੀ ਗੁਰੂਆਾਲ ਜਮਾਤ ਸੀਗੀ ਪਹਿਲਾਂ ਅੰਮ੍ਰਿਤਧਾਰੀਆਂ ਦੀ ਜਮਾਤ ਜਥੇਦਾਰ ਬਣਿਆ ਉੱਥੇ ਕਿਹੜੇ ਮੈਂ ਨਾ ਘੱਟ ਕੀਤੀ ਉਹ ਮੇਰਾ ਸਾਰਾ ਕੁਝ ਵਕਾਤਾ ਉਹ ਕਿੱਥੇ ਗੱਡੀਆਂ ਤਾਰਾਂ ਕੋਠੀਆਂ ਦਾ ਮਾਲਕ ਸੀ ਸੜਕ ਤੇ ਆ ਗਿਆ ਸੀ ਉਹ ਪਾਰਟੀ ਨੇ ਵੀ ਮੈਨਾਂ ਇਦਾਂ ਕੀਤਾ ਫੇ ਕਾਂਗਰਸ ਨੇ ਆਖੇ ਤੈਨੂੰ ਰਾਜ ਸਭਾ ਜਿੱਨੇ ਜਿਉਂ ਮੈਂ ਲੱਗਾ ਤਾਂ ਪੇਨ ਕਰ ਦੋ ਦਿਨ ਪਹਿਲਾਂ ਹੋਟਲ ਕੈਸਲ ਕਰਤੀ ਤੇ ਫੇ ਹੁਣ ਮਰਦੀ ਨੇ ਅੱਖ ਚਬਿਆ ਨਹੀਂ ਮੈਂ ਹਾਰ ਕੇ ਜੇਤ ਨਾਲ ਲਾਇਆ ਦਿੱਲੀ ਬੋਲਣ तकरीबन ਸਾਡੇ 700 ਦੇ ਕਰੀਬ ਕਿਸਾਨਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਜੋ ਅੱਜ ਵੀ ਚੱਲ ਰਿਹਾ ਉਹ ਕਿਉਂ ਨਹੀਂ ਵਾਪਸ ਜਾਂ ਕੈਨਸਲ ਕਿਉਂ ਨਹੀਂ ਕੀਤੇ ਗਏ ਉਹ ਦੇ ਲਈ ਜੇ ਮੇਰੀ ਡਿਊਟੀ ਲਾਉਗੇ ਫਿਰ ਮੈਨੂੰ ਤੇ ਯਕੀਨ ਜ਼ਰੂਰ ਦੇਣਾ ਮੈਂ ਤੁਹਾਡਾ ਜੇ ਮੈਂ ਗੱਲ ਨਾ ਏਦਾਂ ਹੀ ਨਾ ਕਰਾਂ ਉਹਦੇ ਨਾਲ ਜਾ ਫਿਰ ਤੁਸੀਂ ਸਰਕਲਮ ਕਰਦੇ ਮੇਰਾ ਮੈਂ ਏਦਾਂ ਹੀ ਤੁਹਾਡੀ ਗੱਲ ਪਚਾ ਸਕਦਾ ਮੈਂ ਹੀ ਤੁਹਾਡਾ ਵੀਰ ਪਚਾ ਸਕਦਾ ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿੰਟਾਂ ਦਾ ਲਾਲਚ ਆ ਉਹ ਨਹੀਂ ਪਚਾ ਸਕਦਾ ਜੇ ਮੈਂ